ਹਿੰਦੂ ਹੀ ਸਭ ਤੋਂ ਜ਼ਿਆਦਾ ਹੁਸ਼ਿਆਰ ਨੇ। ਅਰੇ ਰਾਮ ਤਾਂ ਗਲਤ ਆਦਮੀ ਸੀ, ਅਰੇ ਕ੍ਰਿਸ਼ਨ ਤਾਂ ਵਿਭਚਾਰੀ ਸੀ, 16,000 ਵਿਆਹ ਕਰਕੇ ਬੈਠਾ ਹੋਇਆ ਸੀ। ਅਸੀਂ ਹਿੰਦੂ ਹਾਂ ਨਾ, ਹਿੰਦੂ ਹਾਂ, ਇਹਦਾ ਮਤਲਬ ਹੈ ਅਸੀਂ ਆਪਣੇ ਹੀ ਧਰਮ ਦਾ ਮਜ਼ਾਕ ਬਣਾਵਾਂਗੇ ਤਾਂ ਹੀ ਤਾਂ ਹਿੰਦੂ ਸਾਬਤ ਹੋਵਾਂਗੇ। ਦੇਖੋ ਸਿੱਖਾਂ ਦਾ ਆਦਰ ਗੁਰੂਆਂ ਦੇ ਪ੍ਰਤੀ, ਦੇਖੋ ਜੈਨੀਆਂ ਦਾ ਆਦਰ ਤੀਰਥੰਕਰਾਂ ਦੇ ਪ੍ਰਤੀ, ਦੇਖੋ ਈਸਾਈਆਂ ਦਾ ਜੀਸਸ ਨਾਲ ਰਿਸ਼ਤਾ, ਦੇਖੋ ਮੁਸਲਮਾਨਾਂ ਦੀ ਮੁਹੰਮਦ ਵਿੱਚ ਨਿਸ਼ਠਾ। ਤੇ ਹਿੰਦੂਆਂ ਨੇ ਕੀ ਕੀਤਾ ਹੈ? ਹਿੰਦੂਆਂ ਨੇ ਆਪਣੇ ਰਾਮ ਤੇ ਕ੍ਰਿਸ਼ਨ ਨੂੰ ਮਜ਼ਾਕ ਬਣਾ ਲਿਆ ਹੈ। ਮੈਂ ਜਾਣਦਾ ਹਾਂ ਅਧਿਕਾਂਸ਼ ਲੋਕ ਮਜ਼ਾਕ ਨਹੀਂ ਬਣਾਉਂਦੇ। ਰਾਮ ਅਤੇ ਕ੍ਰਿਸ਼ਨ ਦੇ ਪ੍ਰਤੀ ਨਿਰਾਦਰ ਭਾਵੇਂ ਨਾ ਹੋਵੇ, ਉਦਾਸੀਨਤਾ ਤਾਂ ਹੈ ਹੀ। ਤੇ ਜਿੱਥੇ ਗੱਲ ਆਉਂਦੀ ਹੈ ਅਵਤਾਰਾਂ ਦੀ, ਉੱਥੇ ਉਦਾਸੀਨਤਾ ਨਿਰਾਦਰ ਤੋਂ ਘੱਟ ਨਹੀਂ ਹੁੰਦੀ। ਕੀ ਵਾਕਿਆ ਤੁਸੀਂ ਆਪਣੇ ਬੱਚਿਆਂ ਵਿੱਚ ਰਾਮ ਦੇ ਸੰਸਕਾਰ ਪਾ ਰਹੇ ਹੋ? ਨਾ ਤੁਸੀਂ ਆਪਣੇ ਬੱਚਿਆਂ ਵਿੱਚ ਰਾਮ ਦੇ ਸੰਸਕਾਰ ਪਾ ਰਹੇ ਹੋ, ਨਾ ਤੁਸੀਂ ਆਪਣੇ ਬੱਚਿਆਂ ਨੂੰ ਕ੍ਰਿਸ਼ਨ ਦੀ ਗੀਤਾ ਪੜ੍ਹਾ ਰਹੇ ਹੋ। ਤੁਸੀਂ ਸਿੱਖਾਂ ਦੇ ਸਾਹਮਣੇ ਗੁਰੂਆਂ ਦੀ ਆਲੋਚਨਾ ਕਰਕੇ ਦਿਖਾ ਦਿਓ। ਇਸੇ ਕਰਕੇ ਸਿੱਖਾਂ ਵਿੱਚ ਇੰਨਾ ਤੇਜ ਹੈ, ਇੰਨਾ ਬਲ ਹੈ। ਮੁੱਠੀ ਭਰ ਨੇ, ਪਰ ਉਹਨਾਂ ਦੀ ਸ਼ਾਨ ਦੇਖੋ।